ਹਾਂਜੀ ਹਾਂਜੀ ਮੈਂ ਕਹਿੰਦਿਆਂ ਕਿ ਸਤਿ ਸ਼੍ਰੀ ਅਕਾਲ ਠੀਕ ਠਾਕ ਸਤਿ ਸ਼੍ਰੀ ਅਕਾਲ ਹਾਂਜੀ ਹਾਂਜੀ ਵਧੀਆ ਠੀਕ ਠਾਕ ਮੈਂ ਕਹਿੰਦਾ ਸਾਡੇ ਗਵਾਂਢੀ ਜਿਹੜੇ ਆ ਉਹਨਾਂ ਨੇ ਬੜਾ ਕੰਮ ਗਲਤ ਕੀਤਾ ਕੱਲ ਅੱਛਾ ਤੇ ਉਹ ਰਾਕਟ ਡਿੱਗਾ ਸਾਡੀ ਪੜੀ ਵਿੱਚ ਹਾਂਜੀ ਹਾਂਜੀ ਤੇ ਅਸੀਂ ਜਦੋਂ ਪਹੁੰਚੇ ਉੱਥੇ ਹੀ ਵੇਖਿਆ ਤੇ ਉਹ ਦੂਜੇ ਨਾਲ ਸਾਡੇ ਪੜੀ ਲੱਗਦੀ ਐ ਨਾ ਉਹ ਲੱਗੇ ਚੁੱਕੇ ਉਹ ਕਿਦਾਂ ਲੱਗੇ ਸਹੀ ਬਈ ਗੱਲ ਇਤਰਾ ਗਲਤ ਚੰਗੀ ਥੋੜੀ ਐ ਦੱਸੋ ਹਾਂ ਨਹੀਂ ਇਹ ਤਾਂ ਗਲਤ ਐ ਵੀ ਦੇ ਕੇ ਸੁਣਦੀ ਕੇ ਆ ਲੈਣਾ ਮੰਨ ਲੋ ਕੱਲ ਉਹਨਾਂ ਦੇ ਪਾੜੀ ਦੇਖ ਸਕਦਾ ਸਾੜੀ ਦੇ ਕੇ ਸਾਡਾ ਹੀ ਨਾ ਹਾਂ ਉਹ ਸਾਡਾ ਹੀ ਬਣਦਾ ਸੀ ਹਾਂ ਤੇ ਕੱਲ ਉਹਨਾਂ ਨੇ ਉਹ ਕਵਾੜੀਏ ਨੂੰ ਵੇਚ ਕੇ ਤੇ ਸ਼ਾਮਾ ਨੂੰ ਉਹਨਾਂ 파ਟੀ ਪੂਟੀ ਕੀਤੀ ਉਹ ਤੇ ਆਪਣੀ ਬੰਬੀ ਤੇ ਹੀ ਤੇ ਤੁਹਾਨੂੰ ਸਭ ਨੂੰ ਮੈਂ ਦੇਖਣ ਦਿਆਂ ਹਾਂ ਤਾਂ ਕਿ ਹਾਲ ਚੰਗਾ ਕੰਮ ਹੀ ਦੱਸ ਨਹੀਂ ਤੇ ਸਾਹਮਣੇ ਕਵਾੜੀ ਆਇਆ ਤੇ ਲੈ ਜਾ ਇਹ ਉਹਦਾ ਸਾਡਾ ਹੀ ਬਣਦਾ ਸੀ ਹਾਂ ਨਹੀਂ ਗੱਲ ਰੱਖਾਂਗੇ ਇਹਨੂੰ ਹੁਣ ਕੇ ਅੱਗੇ ਵਧਾਵਾਂਗੇ ਥੋੜਾ ਜਿਹਾ ਮੌਤਬਰ ਬੰਦਿਆਂ ਦੇ ਨਾਲ ਬੰਦੇ ਇਕੱਠੇ ਕਰ ਲੋ ਤੁਸੀਂ ਕੇ ਹਾਂ ਵੀ ਹੋਣਾ ਚਾਹੀਦਾ ਜਿਹਦੀ ਪੈੜੀ ਡਿੱਗਾ ਪੀ ਉਹਦਾ ਨਹੀਂ ਹਾਂ ਬਿਲਕੁਲ ਬਿਲਕੁਲ ਉਹ ਕਿ ਚੁੱਕ ਲੈ ਜਾਂਦਾ ਬਈ ਫਿਰ ਨਹੀਂ ਇਦਾਂ ਚੁੱਕੜਾ ਤੇ ਚੋਰੀ ਹੋ ਗਈ ਹਾਂ ਤੇ ਇਸ ਕਰਕੇ ਨਾ ਜੀ ਆਪਣੀ ਰੱਖੀ ਰੱਖੋ ਨਾ ਤੁਸੀਂ ਤੇ ਘਰੇ ਸੌ ਜਾਂਦੇ ਜੀ ਤੇ ਉਹ ਕਿ ਧਿਆਨ ਰੱਖਦੇ ਤੇ ਉਹ ਨਹੀਂ ਨਹੀਂ ਹੁਣ ਉਦਣ ਤੇ ਉੱਥੇ ਹੀ ਪੈੜੀ ਚੀਂ ਆ ਹਾਂ ਸਰਟ ਬਰੋ ਸਾਰੇ ਪਾਸੇ ਧਿਆਨ ਕੋਪਣ ਹਾਂ ਨਹੀਂ ਹੁਣ ਉੱਥੇ ਉੱਥੇ ਹੀ ਰੰਦੇ ਆ ਤੇ ਉੱਥੇ ਵੇਦੇ ਰੰਦੇ ਆ ਡਿੱਗਾ ਬੰਦੇ ਕਿ ਡਿੱਗਣ ਉਹ ਤੋਂ ਕੋ ਉਹਦਾ ਹੀ ਪੁੱਛ ਲੋ ਨੂੰ ਭਾਜੀ ਕਿੱਥੇ ਡਿੱਗਣ ਦੇ ਰੋਜ ਉਹ ਤੇ ਕਿਸਮਤ ਚੰਗੀ ਜੀ ਉਹਦਣ ਡਿੱਗਾ ਉਹ ਤੋ ਤੋਆ ਪਿਆ ਸਾਡੀ ਪੜੀ ਚ ਸਬੂਤ ਆ ਪੂਰੇ ਤੋਆ ਤੁਹਾਡੀ ਸੁੱਟ ਤੋਆ ਤੁਹਾਡੀ ਪੜੀ ਚ ਬਹਿ ਗਿਆ ਤੇ ਚੋਕੀ ਲੈ ਕੇ ਦੱਸ ਹੂੰ ਤੇ ਵੇਖਣ ਰਤੀ ਵੇਖੇ ਹੀ ਹੋਂ ਦੇ ਹੀ ਦੋ ਤਿੰਨ ਥੱਲੇ ਨੂੰ ਔਰ ਪਤਾ ਨਹੀਂ ਕੀ ਕਾਲੂ ਲੰਘੇ ਗਾਂ ਹੀ ਅੱਗੇ ਤੇ ਅਹੀਂ ਤੇ ਬੰਦੇਰਾ ਉਹਨਾਂ ਨੂੰ ਥੋੜਾ ਜਿਹਾ ਇਸ਼ਾਰਾ ਕੀਤਾ ਬੀਤਾ ਬੀਤਾ ਜਿਹੜਾ ਸਾਡੀ ਪੜੀ ਜੀ ਆਪਣੇ ਉਹ ਲੈ ਕੇ ਨਾ ਲੰਮੇ ਲੰਮੇ ਢਿੰਜਣੇ ਟਾਂਗੇ ਢੁੰਗੇ ਜੇ ਆਹੋ ਤੇ ਉੱਥੇ ਰੱਖੀ ਰੱਖੋ ਤੁਸੀਂ ਆਪਣੇ ਵਾਸ ਜੇ ਲੈ ਕੇ ਉਹਨੂੰ ਵੀ ਨਹੀਂ ਆਣਾ ਉਹ ਦੋ ਦੋ ਦਾ ਇੱਕ ਤੋਂ ਚੱਲੇ ਸਹੀ ਲੁੱਟ ਲੋ ਹਾਂ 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 ਤੇ ਕੱਲ ਉਹਨਾਂ ਦਾ ਬੰਬੀ ਚ ਆਪਣਾ ਉਹ ਵਾਵਾ ਮਹਿੰਗਾ ਵਿਕਿਆ ਹੋਣਾ ਤਾਂ ਲੋਹਾ ਹੀ ਬੜਾ ਮਹਿੰਗਾ ਹੈ ਲੋਹਾ ਕਿੰਨੇ ਬੜਾ ਵਧੀਆ ਹੈ ਉਹਦਾ ਅਵੇ ਜੇ ਪੁਰਜ਼ੇ ਪਰਜ਼ੇ ਬੜੇ ਹੁੰਦੇ ਨੇ ਤਾਂਬੇ ਤੋਂ ਬਣਦੇ ਵਿੱਚ ਤਾਂਬੇ ਦੇ ਪਰਜ਼ੇ ਹੁੰਦੇ ਹੁੰਦੇ ਉਹਦੇ ਕੱਲ ਉਹਨਾਂ ਪੂਰੀ ਮਹਿਫਲ ਆਈ ਇੱਥੇ ਹਾਂ ਹਾਂ ਤੇ ਪਰ ਗੱਲ ਮਾੜੀ ਹੈ ਦੇਖੋ ਕਿਤਰਾ ਵੀ ਆ ਨਾ ਨਹੀਂ ਇਹ ਤਾਂ ਗੱਲ ਹਾਂ ਦੇ ਬਾਈ ਜਾਂਚ ਕਰਕੇ ਸਾਈਂ ਤੇ ਮਾਜੋ ਮੋਹਰ ਚਾਣਾ ਵਾਚਰ ਨੂੰ ਚੁੱਕ ਕੇ ਲੈ ਗਏ ਸਭ ਦੱਸਿਆ ਦੁਜਿਆਂ ਨੇ ਲੱਗੇ ਜਿਹੜੇ ਦੁਨੀਆਂ ਚ ਪੜੀ ਦਾ ਉਹਾਂ ਦੇ ਕੇ ਭਾਈ ਤੁਹਾਡੀ ਪੜੀ ਜੇ ਡਿੱਗਾ ਤੇ ਉਹ ਲੈ ਗਏ ਚੁੱਕ ਕੇ ਮੇਰਾ ਮੇਰਾ ਵੀ ਕੋਈ ਮਸਲਾ ਹਲ ਕਰੂ ਮੈਂ ਮਤਲਬ ਮਾਲ ਜਿਤਨਾ ਮੇਰੀ ਪੜੀ ਖੇਕ ਕੇ ਤੇ ਹੁਣ ਆਹੋ ਲੈ ਵੀਆ ਫਾਹ ਹਾਂ ਜੋ ਉਹ ਮੇਰਾ ਹੋਊਗਾ ਕਿ ਉਹਦਾ ਹੋਊਗਾ ਜਿਹਦੇ ਕੋਲ ਠੇਕੇ ਤੇ ਆ ਦੇਖੋ ਬੰਦਾ ਤੇ ਠੇਕੇ ਵਾਲੇ ਦਾ ਹੀ ਆ ਹੁਣ ਜਿਹੜਾ ਬੌਂਡ ਹੈ ਉਹਦਾ ਮਿਹਨਤ ਕਰ ਰਿਹਾ ਆ ਹੂੰ ਤੇ ਜੋ ਤੁਸੀਂ ਥੋੜੀ ਬੀਜਿਆ ਥੋੜੀ ਜੰਨੇ ਉਹਨੇ ਮਿਹਨਤ ਥੋੜੀ ਕੀਤੀ ਉਹ ਚ ਕੋਈ ਬੀਜਿਆ ਥੋੜੀ ਜਿਹੀ ਤਰ੍ਹਾਂ ਕੇ ਪ੍ਰਯੋਗ ਪਿਆ ਦੇ ਚ ਉਹ ਜਿਹੜੀ ਜੀ ਉਗੂ ਉਹਦੀ ਆ ਨਾ ਜਿਹੜਾ ਤੁਹਾਡੇ ਉਹ ਉਹਦੀ ਕਿਦਾਂ ਹੈ ਚਲੋ ਤੁਸੀਂ ਵੈਸੇ ਅੱਦਾਂ ਤਾਂ ਕਰ ਸਕਦੇ ਹੋ ਚਲੋ ਉਹਦਾ ਵੀ ਕੁਛ ਨਾ ਕੁਛ ਬਣਦਾ ਹੀ ਹੈ ਚਲੇ ਤਾਂ ਜਿਹੜਾ ਉਹਦੀ ਪੈੜੀ ਵੀ ਤੇ ਫਸਲ ਵੀ ਤੇ ਖਰਾਬ ਹੁੰਦੀ ਹੈ ਜੋ ਲਿਖਦਾ ਫਿਰ ਥੋੜਾ ਬੁਤਾ ਚਲੋ ਇਹਨਾਂ ਤੋਂ ਇਹਨਾਂ ਦੇ ਹੋ ਸਕਦਾ ਜਦੋਂ ਅੱਦਾਂ ਅੱਦਾਂ ਕਰਸਣ ਹਾਂ ਪਰ ਆੜਾ ਇਤਨਾ ਚੁੱਕੇ ਲੈਣਾ ਤੇ ਇਹ ਤੇ ਪਹਿਲਾਂ ਇਹ ਤੇ ਪਹਿਲਾਂ ਇਹ ਕਾਗਜ਼ੀ ਕੂਦ ਲਿਖਣਾ ਪਊਗਾ ਦਾ ਵੀ ਜੇ ਮੰਨ ਲਓ ਵੀ ਕਰਾਂ ਤੇ ਉਹ ਰਾਗ ਨੂੰ ਦੇਖਦਾ ਪਾਣੀ ਰੋਛਾ ਲੱਗ ਜਾਂਦੇ ਇੱਥੇ ਹੁਣ ਲਾਈ ਲੱਗੀ ਤਾਂ ਦੇ ਗੰਡੇ ਆ ਆਹੋ ਵੀ ਕਿ ਫੰਡ ਗਾਉਂ ਤੋਂ ਲਿਖਿਆ ਕਰਾਂਗੇ ਨਾ ਫਿਰ ਡਰਾਉਂ ਕਰਦੇ ਸੋਤੇ ਜਿਹਾ ਉਹਨਾਂ ਦਾ ਨਹੀਂ ਮਿਲਦਾ ਕੁਝ ਵੀ ਵਾਲੇ ਦੱਜੀ ਆ ਨਾ ਥੋੜਾ ਰਾਂਝੇ ਜਿਹਾ ਮਿਲ ਲਵੇਂ ਹਾਂ ਇਹਦਾ ਬਹਾਾ ਇਹ ਹਜੇ 20 25 25 ਕਿਲੋ ਦੇ ਆ ਤੇ ਬਹੁਤ ਮਹਿੰਗੇ ਵਿਕਦੇ ਆ ਹੂੰ ਉਹ ਤੇ ਕਵਾੜੀਏ ਚ ਹੁਣ ਪਹਿਲੀਆਂ ਜੀ ਤੁਰੇ ਫਿਲਦੇ ਆ ਤੇ ਸਾਨੂੰ ਕੋਈ ਵੇਚੇ ਉਹਦੇ ਨਾਲ ਉਹ ਵੀ ਕਹਿੰਦੇ ਨੇ ਪਹਿਲਾਂ ਤੇ ਪੁੱਲਾਂ ਨਿਸ਼ਾਨ ਪੂਰਾ ਵੇਚ ਤੇ ਹੁਣ ਕਹਿੰਦੇ ਨੇ ਰਾਕਟ ਵੇਚ ਹਾਂ ਪੂਰਾ ਉਹ ਕਾਦੇਂ ਡੇ ਉਥੇ ਬੰਬ ਵੇਚ ਲੋ ਰਾਕਟ ਵੇਚ ਲੋ ਹੂੰ ਹੂੰ ਡਰੋਨ ਵੇਚ ਲੋ ਇਤਾਂ ਕਰਕੇ ਸਾਲ ਕੋ ਮੰਡੇ ਗਤੇ ਸਾਰ ਹਾਂ ਚਲੋ ਫਿਰ ਦੱਸਿਓ ਤੁਸੀਂ ਜੇ ਆਉਣਾ ਪਿਆ ਤਾਂ ਮੈਂ ਆ ਜਾਊਂਗਾ ਜਿਸ ਬੰਦੇ ਬੰਦੇ ਇਕੱਠੇ ਕਰਨੇ ਤੇ ਦੱਸ ਦਿਓ ਜੀ ਕੋਈ ਗੱਲ ਹਾਂ ਨਹੀਂ ਨਹੀਂ ਕਰਾਂਗੇ ਇਤਾਂ ਥੋੜੀ ਜਿਹੀ ਗੱਲ ਜੇ ਕੱਲ ਨੂੰ ਫੇਰ ਹੈ ਨਾ ਹੋਰ ਕਰਾਂਗੇ ਤਾਂ ਤੇਰੀ ਗੱਲ ਕਰਨੀ ਪੈਣੀ ਹੁਣ ਤੁਸੀਂ ਹਾਂਜੀ ਠੀਕ ਹੈ ਹੂੰ ਠੀਕ ਹੈ